ਉਪਜੈ ਹੁਕਮ ਸਮਾਵੈ, ਹੁਕਮੇ ਉਛਲੈ ਹੁਕਮ ਰਹੈ। ਪਾਤਸ਼ਾਹ ਕਹਿੰਦੇ ਹੈ ਕਿ ਇਹ ਉਛਾਲਾ ਮਾਰ ਕੇ ਉਹਦੇ ਹੁਕਮ ਨਾਲ ਹੀ ਆਉਂਦਾ ਹੈ ਤੇ ਉਹਦੇ ਹੁਕਮ ਦੇ ਵਿੱਚ ਹੀ ਇਹ ਰਹਿੰਦਾ ਹੈ। ਅੰਦਰ ਵੀ ਉਹਦੇ ਹੁਕਮ ਦੇ ਨਾਲ ਹੀ, ਇਹ ਉਛਾਲੇ ਨਾਲ ਹੀ ਆਇਆ ਹੈ ਤੇ ਉਹਦੇ ਹੁਕਮ 'ਚ ਹੁਕਮੇ ਦੁੱਖ ਸੁੱਖ ਸਮ ਕਰ ਸਹੈ। ਹੁਣ ਅੰਦਰ ਦੇਖੋ, ਬਾਹਰ ਹੋਵੇ ਤੇ ਬੱਚਾ ਰੋਵੇਗਾ ਨਾ ਕਿ ਮੈਨੂੰ ਦੁੱਖ ਹੈ ਕੋਈ। ਮਾਤਾ ਦੇ ਪੇਟ ਦੇ ਵਿੱਚ ਤੇ ਤੁਹਾਡੇ ਤੱਕ ਆਵਾਜ਼ ਨਹੀਂ ਆਉਣੀ ਜੇ ਭਾਵੇਂ ਉਹ ਦੁਖੀ ਹੈ ਤੇ ਭਾਵੇਂ ਉਹ ਸੁਖੀ ਹੈ। ਬੋਲੋ। ਹੁਕਮੇ ਉਛਲੈ, ਅੰਦਰੋਂ ਹਿਲਦਾ ਹੈ ਬੱਚਾ। ਤੁਸੀਂ ਕਈ ਵਾਰੀ ਮਾਈ ਲੋਕਾਂ ਨੂੰ ਪਤਾ, ਪੇਟ 'ਚ ਪਤਾ ਲੱਗਦਾ ਕਿ ਹਿੱਲ ਰਿਹਾ ਹੈ। ਪਾਤਸ਼ਾਹ ਕਹਿੰਦੇ ਹੁਕਮੇ ਉਛਲੇ ਹੁਕਮੇ ਰਹੈ, ਹੁਕਮੇ ਦੁੱਖ ਸੁੱਖ ਸ਼ਮ ਕਰ ਸਹੈ। ਜਿੰਨਾ ਚਿਰ ਬੱਚਾ ਗਰਭ ਦੇ ਵਿੱਚ ਹੈ, ਉਹਨੂੰ ਦੁੱਖ ਵੀ ਉਦਾਂ ਹੀ ਝੱਲਣਾ ਪੈਂਦਾ ਤੇ ਸੁੱਖ ਵੀ ਉਦਾਂ ਹੀ ਝੱਲਣਾ। ਤੁਸੀਂ ਕੱਖ ਨਹੀਂ ਕਰ ਸਕਦੇ। ਬੋਲੋ, ਤੁਹਾਨੂੰ ਕੁਝ ਪਤਾ ਹੋਏਗਾ, ਤੁਸੀਂ ਆਪਣੇ ਦੁੱਖ ਨੂੰ ਜਿਹੜਾ ਡਾਕਟਰ ਕੋਲੋਂ ਦੱਸੋਗੇ, ਬੱਚੇ ਦੇ ਅੰਦਰ ਮਾਤਾ ਦੇ ਗਰਭ ਵਿੱਚ ਕੀ ਦੁੱਖ ਹੈ ਤੇ ਕੀ ਸੁੱਖ ਹੈ, ਉਹਨੂੰ ਤੁਸੀਂ ਵਰਣਨ ਹੀ ਨਹੀਂ ਕਰ ਸਕਦੇ। ਹਾਂ, ਹੁਕਮੇ ਉਛਲੇ ਹੁਕਮੇ ਰਹੈ, ਹੁਕਮੇ ਦੁੱਖ ਸੁੱਖ ਸ਼ਮ ਕਰ ਸਹੈ, ਹੁਕਮੇ ਨਾਮ ਜਪੇ ਦਿਨ ਰਾਤ। ਉਹਦਾ ਹੁਕਮ ਹੈ ਤੇ ਮਾਤਾ ਦੇ ਗਰਭ ਦੇ ਵਿੱਚ ਰਾਤ ਤੇ ਦਿਨ ਬੱਚਾ ਨਾਮ ਹੀ ਜਪ ਰਿਹਾ ਹੈ। ਮਾਤ ਗਰਭ ਮੇ ਆਪਨ ਸਿਮਰਨ ਦੇ, ਤੈਂ ਤੁਮ ਰਾਖਣ ਹਾਰੇ। ਹੁਕਮੇ ਨਾਮ ਜਪੇ ਦਿਨ ਰਾਤ, ਨਾਨਕ ਜਿਸ ਨੂੰ ਹੋਵੇ ਦਾਤ। ਹੁਕਮੈ ਮਰੈ ਹੁਕਮੇ ਹੀ ਜੀਵੈ, ਹੁਕਮੇ ਨਾਨਾ ਵੱਡਾ ਥੀਵੈ। ਨਾਨਾ ਸੋਟੇ ਤੋਂ ਜੇ ਵੱਡਾ ਹੋ ਰਿਹਾ ਨਾ ਬੱਚਾ ਅੰਦਰ, ਤੇ ਉਹਦੇ ਹੁਕਮ 'ਚ ਹੀ ਹੋ ਰਿਹਾ ਜੇ। ਬੋਲੋ, ਹੁਕਮੇ ਨਾਨਾ ਵੱਡਾ ਥੀਵੈ। ਇਹ ਕਿਹੋ ਜਿਹਾ ਉਹਦਾ ਹੁਕਮ ਹੈ? ਹੁਕਮੇ ਸੋਗ ਹਰਖ ਆਨੰਦ। ਉਹਦੇ ਹੁਕਮ ਦੇ ਵਿੱਚ ਹੀ ਗਮੀ ਕੱਟ ਰਿਹਾ ਤੇ ਉਹਦੇ ਹੁਕਮ ਦੇ ਵਿੱਚ ਹੀ ਖੁਸ਼ੀ ਕੱਟ ਰਿਹਾ ਹੈ। ਹੁਕਮੇ ਜਪੇ ਨਰੋ ਧਰ ਗੁਰਮੰਤ। ਨਰੋਧਰ ਹੁੰਦਾ ਕਿ ਸਾਰੇ ਦੁੱਖਾਂ ਨੂੰ ਖਤਮ ਕਰਨ ਵਾਲਾ ਉਹ ਮਹਾਨ ਗੁਰੂ ਦਾ ਜਿਹੜਾ ਜਾਪ ਹੈ, ਉਹੀ ਜਪਦਾ ਪਿਆ। ਹੋਰ ਨਾ ਕੁਝ ਖਾਣਾ ਹੈ ਤੇ ਨਾ ਪੀਣਾ ਹੈ, ਨਾ ਟੱਟੀ ਕਰਨੀ, ਨਾ ਪਿਸ਼ਾਬ ਕਰਨਾ ਹੈ। ਬੋਲੋ ਸਤ, ਬੋਲੋ ਕੀ ਹੈ? ਹੁਕਮੇ ਜਪੈ ਨਰੋ ਧਰ ਗੁਰਮੰਤ, ਹੁਕਮੇ ਆਵਣ ਜਾਣ ਰਹਾਏ, ਨਾਨਕ ਜਿਸ ਨੂੰ ਆਪਣੀ ਭਗਤੀ ਲਾਏ। ਪਾਤਸ਼ਾਹ ਕਹਿੰਦੇ ਉਹਦਾ ਆਉਣ ਤਾਂ ਜਾਣ ਕੱਟਿਆ ਜਾਂਦਾ ਹੈ। ਹੁਕਮੇ ਆਵਣ ਜਾਣ ਰਹਾਏ, ਰੁਕ ਜਾਂਦਾ ਹੈ। ਨਾਨਕ ਜਿਸ ਨੂੰ ਆਪਣੀ ਭਗਤੀ ਲਾਏ, ਜਿਹਨੂੰ ਤੂੰ ਆਪਣੀ ਬੰਦਗੀ ਵਿੱਚ ਲਾ ਲੈਣਾ ਹੈ, ਇਹੋ ਜਿਹਾ ਹੈ ਵਾਹਿਗੁਰੂ। ਹਾਂ।